ਮੇਰੇ ਪਿੰਡ ਦਾ ਇੱਕ ਲੜਕਾ ਸਰਜੀਤ ਸਿੰਘ ਕਾਲਾ ਉਹਨੂੰ ਤੁਹਾਡੀ ਪੁਲਸ ਚੁੱਕਦੀ ਹੈ ਤਸ਼ੱਦਦ ਕਰਦੀ ਅੰਤਾਂ ਦਾ ਕੁਝ ਦਿਨ ਵਕਫ ਵਕ ਥਾਣਿਆਂ ਚ ਰੱਖ ਕੇ ਇੱਕ ਸਿੱਖ ਨੌਜਵਾਨ ਨੂੰ ਹੋਰ ਨਾਲ ਲੈ ਕੇ ਤੇ 30 ਅਕਤੂਬਰ 1993 ਨੂੰ ਤੁਹਾਡਾ ਉਸ ਸਮੇਂ ਦਾ ਐਸਐਚਓ ਵਲਟੋਹਾ ਸੀਤਾਰਾਮ ਉਹ ਗੋਲੀਆਂ ਮਾਰ ਕੇ ਕਿ ਮੁਕਾਬਲੇ ਚ ਮਾਰੇ ਗਏ ਨੇ ਤੇ ਲਾਸ਼ਾਂ ਜਿਹੜੀਆਂ ਪੱਟੀ ਹਸਪਤਾਲ ਚ ਮਰਦਾ ਕਰਦੇ ਸੁੱਟ ਜਾਂਦਾ ਕਿ ਕਰਦੇ ਹੋ ਪੋਸਟਮਾਰਟਮ ਆੜੀ ਸੀ ਜੇ ਸਰਜੀਤ ਸਿੰਘ ਕਾਲੇ ਨੂੰ ਜਿਹਨੂੰ ਗੁਰੂ ਕੋਜ ਲੱਗਾ ਸੀ ਆਕਸੀਜਨ ਲੱਗੀ ਸੀ ਤੇ ਡਾਕਟਰ ਇਲਾਜ ਕਰ ਰਹੇ ਸੀ ਤੇ ਤੁਸੀਂ ਗੁਰੂ ਕੋਜ ਨੂੰ ਐ ਮਾਰਦੇ ਜੇ ਆਕਸੀਜਨ ਨੂੰ ਐ ਮਾਰਦੇ ਜੀ ਉਹਨੂੰ ਚੁੱਕਦੇ ਜੇ ਤੇ ਡਾਕਟਰ ਤੁਹਾਨੂੰ ਰੋਕਦੇ ਆ ਤੇ ਡਾਕਟਰਾਂ ਧੱਕੇ ਮਾਰ ਕੇ ਤੁਸੀਂ ਚੁੱਕ ਕੇ ਲੈ ਜਾਂਦੇ ਜੀ ਤਹਾਡੇ ਜਿਹੜੇ ਪੁਲਿਸ ਅਧਿਕਾਰੀ ਸੀ ਸੀਤਾਰ ਅਮਰਗੇ ਔਰ ਹੁਣ ਤਾਂ ਕੀ ਇਹ ਮੇਰੇ ਕੋਲ ਸਵਾਲ ਰਣਵੀਰ ਸਿੰਘ ਖੱਟੜਾ ਜੀ ਨੂੰ ਖੱਟੜਾ ਸਾਹਿਬ ਤੁਸੀਂ ਅੱਜ ਕੱਲ ਬੜੀਆਂ ਇੰਟਰਵਿਊ ਜੇ ਦੇ ਰਹੇ ਜੀ ਤੁਸੀਂ ਬੜਾ ਇਹ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਜਿਕੇ ਤੁਹਾਨੂੰ ਸਿੱਕੀ ਦਾ ਬਹੁਤ ਦਰਦ ਹੈ ਪਰ ਮੈਂ ਤੁਹਾਡਾ ਪਸ਼ੋਕੜ ਜਿਹੜਾ ਆ ਉਹ ਸਿੱਖ ਸੰਗਤ ਦੇ ਸਾਹਮਣੇ ਰੱਖਣਾ ਚਾਹਣਾ ਹੈ ਦੇਖੋ ਇੱਥੇ ਕੋਈ 드라마 ਨਹੀਂ ਕਿ ਆ ਖਾੜ ਕੂਬਾ ਦੇ ਸਮੇਂ ਬੜੇ ਨਰਦਈ ਅਫਸਰ ਹੋਏ ਨੇ ਕੋਈ ਵਿਰਲਾ ਹੀ ਹੋਊਗਾ ਜਿਹੜਾ ਸਿੱਖ ਨੌਜਵਾਨਾਂ ਦੇ ਖੁਗਲਤੋਂ بچਿਆ ਹੋਊਗਾ ਪਰ ਜੇ ਸੁਮੇਤ ਸੈਣੀ ਅਜੀਤ ਸਿੰਘ ਸੰਧੂ ਪਰਮਜੀਤ ਗਿੱਲ ਤੇ ਹੋਰ ਪਤਾ ਨਹੀਂ ਕਿਹੜੇ ਕਿਹੜੇ ਬੁੱੱਚੜ ਬਣ ਚੁੱਕੇ ਸੀ ਤੇ ਉਹਨਾਂ ਬੁੱਝੜਾ ਤੋਂ ਘਟੜਾ ਸਭ ਤੁਸੀਂ ਵੀ ਇੱਕ ਸੀਗੇ। ਔਰ ਤੁਸੀਂ 1992 93 94 ਚ ਮੱਝੇ ਦੇ ਅੰਦਰ ਜਿਹੜਾ ਬਾਰਡਰ ਏਰੀਆ ਹੈ ਉਹਦੇ ਵਿੱਚ ਜਿਹੜਾ ਸਭ ਤੋਂ ਵੱਧ ਖਾੜਕੂਆ ਤੋਂ ਪ੍ਰਭਾਵਤ ਸੀਗਾ। ਬਟਾਲੇ ਚ ਤਰਨਤਾਰਨ ਚ ਮਜੀਠੇ ਚ ਬਤੌਰ ਐਸਐਸਪੀ ਤਾਇਨਾਤ ਰਹੇ। ਔਰ ਮੈਨੂੰ ਯਾਦ ਹੈ ਕਿ ਉਸ ਸਮੇਂ ਦੌਰਾਨ ਹਰੇਕ ਜ਼िले ਦੇ ਵਿੱਚ ਰੋਜ਼ਾਨਾ ਹੀ 4-5 ਸਿੱਖ ਨੌਜਵਾਨਾਂ ਨੂੰ ਪਹਿਲੋਂ ਤੇ ਥਾਣੇ 'ਚ ਕੁੱਝਿਆ ਜਾਂਦਾ ਸੀ ਤੇ ਫਿਰ ਗੋਲੀਆਂ ਮਾਰ ਕੇ ਝੂਠਾ ਝੂਠੇ ਪੁਲਿਸ ਮੁਕਾਬਲੇ 'ਚ ਸ਼ਹੀਦ ਕਰ ਦਿੱਤਾ ਜਾਂਦਾ ਸੀਗਾ ਤੇ ਤੁਹਾਡੇ ਵੱਲੋਂ ਦਾਅਵਾ ਕੀਤਾ ਜਾਂਦਾ ਸੀਗਾ ਕਿ ਮੁਕਾਬਲਾ ਹੋਇਆ ਹੋਇਆ ਨੇ ਮੁਕਾਬਲੇ ਸੱਚੇ ਵੀ ਹੋਏ ਨੇ ਪਰ ਸੋਚ ਇੱਕ 99 ਮੁਕਾਬਲੇ ਜਿਹੜੇ ਨੇ ਉਹ ਝੂਠੇ ਹੋਏ ਨੇ ਤੇ ਗਿਣਤੀ ਤੁਸੀਂ ਆਪ ਕਰ ਲਿਆ ਜੇ ਕਿ ਕਿੰਨਾ ਲੰਬਾ ਸਮਾਂ ਤੁਸੀਂ ਐਸਐਸਪੀ ਲੱਗੇ ਰਹੇ ਕਿੰਨੇ ਸਾਲ ਲੱਗੇ ਰਹੇ ਤੇ ਰਜਾਨਾ ਦੀ ਮੈਂ ਕਿਹਾ ਕਿ ਪੰਜ ਦੀ ਐਵਰੇਜ ਵੀ ਲਾ ਲਓ ਤੇ ਹਜ਼ਾਰਾਂ ਸਿੱਖ ਨੌਜਵਾਨ ਬਣਦੇ ਨੇ ਜਿਨ੍ਹਾਂ ਦੇ ਅਜੇ ਮੁੱਛਾ ਵੀ ਨਹੀਂ ਸਿਆਈ ਜਾਂ ਮੋਛ ਫੁੱਟਦੀ ਸੀ ਜਾਂ ਨਿੱਕੀ ਨਿੱਕੀ ਦਾੜ੍ਹੀ ਫੁੱਟਦੀ ਸੀ ਉਹ ਤੁਹਾਡੇ ਪਿੰਨੋਂ ਕਹਿਰ ਦੇ ਤਸ਼ੱਦਦ ਦੇ ਸ਼ਿਕਾਰ ਹੋਏ ਤੇ ਫਿਰ ਤੁਸੀਂ ਪਿੱਠ 'ਤੇ ਗੋਲੀ ਮਾਰ ਕੇ ਉਹਨੂੰ ਸ਼ਹੀਦ ਕਰਤਾ ਮੇਰੇ ਪਿੰਡ ਦਾ ਇੱਕ ਲੜਕਾ ਸਰਜੀਤ ਸਿੰਘ ਕਾਲਾ ਉਹਨੂੰ ਤੁਹਾਡੀ ਪੁਲਸ ਚੁੱਕਦੀ ਹੈ ਤਸ਼ੱਦਦ ਕਰਦੀ ਅੰਤਾਂ ਦਾ ਕੁਝ ਦਿਨ ਵਕਫ ਵਕ ਥਾਣਿਆਂ 'ਚ ਰੱਖ ਕੇ ਇੱਕ ਸਿੱਖ ਨੌਜਵਾਨ ਨੂੰ ਹੋਰ ਨਾਲ ਲੈ ਕੇ ਤੇ 30 ਅਕਤੂਬਰ 1991 ਨੂੰ ਤੁਹਾਡਾ ਉਸ ਸਮੇਂ ਦਾ ਐਸ ਐਚ ਓ ਵਲਟੋਹਾ ਸੀਤਾਰਾਮ ਉਹ ਗੋਲੀਆਂ ਮਾਰ ਕੇ ਕਿ ਮੁਕਾਬਲੇ ਚ ਮਾਰੇ ਗਏ ਨੇ ਤੇ ਲਾਸ਼ਾਂ ਜਿਹੜੀਆਂ ਪੱਟੀ ਹਸਪਤਾਲ ਚ ਮਰਦਾ ਕਰਦੇ ਸੁੱਟ ਜਾਂਦਾ ਕਿ ਕਰਦੇ ਹੋ ਪੋਸਟਮਾਰਟਮ ਤੇ ਹੁੰਦਾ ਕੀ ਹੈ ਕਿ ਜਿਹੜੇ ਪੋਸਟਮਾਰਟਮ ਕਰਨ ਵਾਲੇ ਜਦੋਂ ਕਮਰੇ 'ਚ ਵੜਦੇ ਨੇ ਤੇ ਉਹਨਾਂ ਨੂੰ ਇੱਕ ਸਰੀਰ ਦੇ ਵਿੱਚ ਹਰਕਤ ਨਜ਼ਰ ਆਉਂਦੀ ਹੈ ਤੇ ਪਰਤੂ ਪੈ ਜਾਂਦਾ ਹੈ ਰੌਲਾ ਪੈ ਜਾਂਦਾ ਆ ਉਸ ਸਿੱਖ ਨੌਜਵਾਨ ਨੂੰ ਉੱਥੋਂ ਕੱਢ ਕੇ ਤੇ ਡਾਕਟਰ ਦਇਆ ਦਿਖਾਉਂਦੇ ਹੋਏ ਉਹਦਾ ਇਲਾਜ ਹੋਏ ਉਹਦਾ ਇਲਾਜ ਸ਼ੁਰੂ ਕਰ ਦਿੰਦੇ ਨੇ ਔਰ ਤੁਹਾਡੀ ਉਸ ਨੂੰ ਜਦੋਂ ਪਤਾ ਲੱਗਦਾ ਆ ਤੇ ਪੁਰਸ ਜਦੋਂ ਐਸਚੋ ਬਲਟੋ ਆਇਆ ਲੂੰਗੀ ਦੇ ਵਿੱਚ ਤੇ ਬਨਾਣ ਦੇ ਵਿੱਚ ਆਪਣੀ ਟੀਮ ਲੈ ਕੇ ਤੁਰ ਤੁਰ ਤੇ ਪਹੁੰਚਦਾ ਆ ਤੇ ਬੈੱਡ ਤੇ ਪਏ ਉਸ ਮੇਰੇ ਪਿੰਡ ਦੇ ਸਿੱਖ ਨੌਜਵਾਨ ਨੂੰ ਜਿਹਦੀ ਛੋਟੀ ਛੋਟੀ ਦਾੜੀ ਸੀ ਅਜੇ ਸਰਜੀਤ ਸਿੰਘ ਕਾਲੇ ਨੂੰ ਜਿਹਨੂੰ ਗਲੂਕੋਜ਼ ਲੱਗਾ ਸੀ ਆਕਸੀਜਨ ਲੱਗੀ ਸੀ ਤੇ ਡਾਕਟਰ ਇਲਾਜ ਕਰ ਰਹੇ ਸੀ ਤੇ ਤੁਸੀਂ ਗਲੂਕੋਜ਼ ਨੂੰ ਐ ਮਾਰਦੇ ਜੇ ਆਕਸੀਜਨ ਐ ਮਾਰਦੇ ਜੀ ਉਹਨੂੰ ਚੁੱਕਦੇ ਜੇ ਤੇ ਡਾਕਟਰ ਤੁਹਾਨੂੰ ਰੋਕਦੇ ਆ ਤੇ ਡਾਕਟਰਾਂ ਨੇ ੱੱਕੇ ਮਾਰ ਕੇ ਤੁਸੀਂ ਚੁੱਕੇ ਲੈ ਜਾਂਦੇ ਜੀ ਤੁਹਾਡੇ ਜਿਹੜੇ ਪੁਲਿਸ ਅਧਿਕਾਰੀ ਸੀ ਸੀਤਾਰ ਅਮਰਗੇ ਔਰ ਹੁੰਦਾ ਕੀ ਹੈ ਕਿ ਉਥੋਂ ਚੁੱਕੇ ਲੈ ਜਾਂਦੇ ਆ ਤੇ ਥੋੜੀ ਦੂਰ ਜਾ ਕੇ ਉਹਨੂੰ ਫਿਰ ਗੋਲੀਆਂ ਮਾਰ ਕੇ ਲਿਆਣ ਕੇ ਮਰਦਾ ਘਰ ਤੇ ਸੁੱਟ ਕੇ ਕਹਿੰਦੇ ਕਿ ਪੋਸਟਮਾਰਟਮ ਕਰਵਾਉਣਾ ਆ ਲੋ ਕਰੋ ਪੋਸਟਮਾਰਟਮ ਮੇਰੇ ਖਿਆਲ ਕਿ ਘਟਨਾਵਾਂ ਹੋਰ ਵੀ ਇਸ ਤੋਂ ਦਿਲਕੰਬਾਉ ਪੰਜਾਬ 'ਚ ਉਸ ਸਮੇਂ ਵਾਪਰੀ ਹੋਣੀ ਹੈ ਪਰ ਇਹ ਹਿਰਦੇ ਵਿਦਿਕ ਘਟਨਾ ਜਿਹੜੀ ਹੈ ਪੰਜਾਬ 'ਚ ਵਾਪਰੀਤ ਉਸ ਸਮੇਂ ਤੁਸੀਂ ਐਸਐਸਪੀ ਤਰਨਤਾਰਨ ਸੀਗੇ ਇਹ ਤੁਹਾਡੇ ਹੁਕਮ ਤੇ ਹੋਇਆ ਤੁਸੀਂ ਦੱਸੋ ਕਿਸ ਕਾਨੂੰਨ ਦੇ ਤਹਿਤ ਇਹ ਕਾਰਵਾਈ ਹੋਈ ਭਾਵੇਂ ਕਿ ਸ਼ਾਬਾਸ਼ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਉਹ ਦਰਦਨਾਕ ਸੀਨ ਦੇਖਿਆ ਸੀਗਾ ਤੇ ਉਹਨਾਂ ਨੇ ਐਸਐਚਓ ਦੇ ਵਿਰੁੱਧ ਕਾਰਵਾਈ ਕਰਵਾਈ ਗੋਹਣਿਆ ਦਿੱਤੀਆਂ ਤੇ ਉਹਨੂੰ ਸਜ਼ਾ ਹੋਈ ਪਰ ਸਜ਼ਾ ਦੇ ਅਸਲੀ ਹੱਕਦਾਰ ਤੇ ਤੁਸੀਂ ਜੀ ਜਿਹਦੇ ਹੁਕਮ ਤੇ ਸਭ ਕੁਝ ਹੋਇਆ ਔਰ ਮੈਂ ਇੱਕ ਇਹ ਗੱਲ ਜ਼ਰੂਰ ਕਹੂੰਗਾ ਕਿ ਤੁਸੀਂ ਸਿੱਖ ਨੌਜਵਾਨ ਸ਼ਹੀਦ ਹੀ ਨਹੀਂ ਕੀਤੇ ਤੁਸੀਂ ਸਿੱਖ ਨੌਜਵਾਨਾਂ ਤੇ ਅੰਤਾਂ ਦਾ ਤਸ਼ੱਦਦ ਵੀ ਢਾਇਆ ਹੈ ਗੈਰ ਕਾਨੂੰਨੀ ਹਿਰਾਸਤ ਚ ਰੱਖ ਕੇ ਕੁਈ 2 ਦਿਨ 4 ਦਿਨ 5 ਦਿਨ ਹਫਤਾ ਨਹੀਂ ਮਹੀਨਿਆਂ ਬਤੀ 6-6 ਮਹੀਨੇ 8-8 ਮਹੀਨੇ ਵਕ-ਵਕ ਥਾਣਿਆਂ ਚ ਤੁਸੀਂ ਰੱਖਦੇ ਸੀ ਤੁਹਾਨੂੰ ਕੋਈ ਪੁੱਛਣ ਵਾਲਾ ਨਹੀਂ ਸੀ ਤੇ ਸ਼ਹੀਦ ਭਾਈ ਹਰਜਿੰਦਰ ਸਿੰਘ ਜਿੰਦਾ ਜਿਨ੍ਹਾਂ ਨੇ ਆਪਣੇ ਸਾਥੀ ਭਾਈ ਸੁਦੇਵ ਸੁਖਾ ਦੇ ਨਾਲ ਜਨਰਲ ਵੈਦਿਆ ਨੂੰ ਉਹਦੇ ਜਿਹੜੇ ਕਰਮਾਂ ਦੀ ਸਜ਼ਾ ਦਿੱਤੀ ਸੀ ਸ਼੍ਰੀ ਅਕਾਲ ਤਖਤ ਸਿੱਧ ਤੇ ਹਮਲਾ ਕਰਨ ਦੀ ਤੇ ਫਾਂਸੀ ਜਦ ਨਾਲ ਸ਼ਹੀਦ ਹੋਗੇ ਸੀ ਉਹਨਾਂ ਦੇ ਵੱਡੇ ਭਾਈ ਨੂੰ ਤੁਸਾਂ ਚੁੱਕਿਆ ਤੇ 6 ਮਹੀਨੇ ਵਕ-ਵਕ ਥਾਣੇ ਜਰਾ ਕੇ ਅੰਤਾਂ ਦਾ ਤਸ਼ੱਦਦ ਕੀਤਾ ਤੇ ਉਹਨੂੰ ਪੁਲਿਸ ਵਾਲੇ ਵੀ ਛੇੜਾ ਕਰਦੇ ਹੁੰਦੇ ਸੀ ਪਤਾ ਨਹੀਂ 13 ਨੰਬਰ ਕਿਦਾਂ ਲੱਗਣਾ ਹੈ ਤੇਰੇ ਦਿਨ ਵੱਧ ਹੀ ਜਾਂਦੇ ਆ ਅਖੀਰ ਉਹਦੇ ਪਰਿਵਾਰ ਦੇ ਹਿੰਮਤ ਦਾ ਸਦਕਾ ਤੇ ਸਾਹ ਜੈਦਰ ਗੁਰਚੰਦ ਸਿੰਘ ਟੋੜਾ ਦੇ ਯਤਨਾ ਸਦਕਾ ਭੁਪਿੰਦਰ ਸਿੰਘ ਗਦਲੀ ਜਿਹੜਾ ਹੈ ਉਹ 6 ਮਹੀਨੇ ਤੁਹਾਡੇ ਤਸ਼ੱਦਦ ਦੇ ਚੁੰਗਲ ਦੇ ਵਿੱਚ ਰਿਹਾ ਹੋਇਆ ਜਿਨੇ ਵੀਡੀਓ ਵੀ ਪਾਈ ਹੈ ਕੀ ਕਹਾਣੀਆਂ ਬੜੀਆਂ ਨੇ ਤੁਹਾਡੀਆਂ ਬਹੁਤ ਕਹਾਣੀਆਂ ਨੇ ਤੁਹਾਡੇ ਹੀ ਪੁਲਿਸ ਅਫਸਰਾਂ ਨੇ ਉਸ ਸਮੇਂ ਦੇ ਪੱਤਰਕਾਰਾਂ ਨੇ ਉਸ ਸਮੇਂ ਦੇ ਪੀੜਤਾਂ ਨੇ ਮੈਨੂੰ ਦੱਸਿਆ